ਇਹ ਜਵਾਨ ਪੁੱਤ ਕਿੱਥੇ ਆਵੇਗਾ, ਮੈਨੂੰ ਮਿਲੇਗਾ? ਹਾਏ ਵੇ ਪੁੱਤਾ।
ਮੈਂ ਨੱਚਦੀ ਵੇ ਮਾਰੀ, ਮੈਂ ਤੇਰਾ ਸੁਨੇਹਾ ਕਰਕੇ।
ਘਰ ਖਾਲੀ ਹੋ ਗਿਆ। ਮੈਂ ਉਹਦੇ ਸਾਥ ਤੁਰੀ ਫਿਰਦੀ ਸੀ।
ਉਹਦਾ ਕਿਹੜਾ ਜੀ ਕਰਦਾ ਸੀ, ਮਾੜੀ ਕਿਸਮਤ ਉਹਦੀ, ਜਿਹੜਾ ਜੱਗ ਤੋਂ ਚਲਿਆ ਗਿਆ।
ਹਾਏ, ਉੱਥੇ ਹੀ ਜੰਮਿਆ ਹਰੀ ਤੇ ਉਹਦੇ ਉੱਥੇ ਹੀ ਮਿੱਟੀ ਪੈ ਗਈ, ਤੈਨੂੰ ਜਾਂਦੀ ਮਾਰਦੀ। ਹਾਏ।
ਸੁਣ ਪੁੱਤ, ਗੱਲ ਸੁਣ, ਗੱਲ ਤਾਂ ਸੁਣ, ਗੱਲ ਸੁਣ।
ਸਿਆਣੀ ਬਣ ਨਾਲ ਕਿੰਨੇ ਜਾਣੇ ਸਿਆਣੀ ਬਣ, ਸਿਆਣੀ ਬਣ, ਗੱਲ ਕਰ।
ਕੀ ਕਰਾਂ?
ਗੱਲ ਕਰ ਤੂੰ ਫਿਰ ਰੋਜ਼ ਹੀ ਗੱਲ ਕਰ, ਗੱਲ ਕਰ।
ਹਾਏ ਪੁੱਤ, ਹਾਏ ਪੁੱਤ, ਮੈਂ ਤੈਨੂੰ ਪਿਆਉਂਦੀ, ਪੋਤੇ ਪੋਤੀਆਂ ਦੇ ਮੂੰਹ ਦੇਖਦੀ ਵੇ ਪੁੱਤਾ।
ਹੁਣ ਬੰਦਾ ਮਾਰ ਕੇ, ਜਿਹੜਾ ਬੰਦਾ ਹੁੰਦਾ ਉਹ ਮਾਰ ਕੇ ਗੈਂਗਸਟਰ ਬਣ ਜਾਂਦਾ ਹੈ। ਈਜ਼ੀ ਮਨੀ, ਉਹ ਕਹਿੰਦਾ ਮੈਂ ਫਲਾਨਾ ਮਾਰਿਆ ਸੀ, ਵੇਖੋ ਹੁਣ ਮੈਨੂੰ ਇਹ ਦੇ ਦਿਓ, ਫਿਰ ਮੈਂ ਦੂਜਾ ਮਾਰੂੰਗਾ।
ਜਿਹਨੇ ਮਰਵਾਇਆ।
ਹੁਣ this is a race, ਇਹ ਚੱਲ ਰਿਹਾ ਕੰਮ।
ਪਿੱਛੇ ਜਿਹਨੇ ਮਰਵਾਇਆ ਉਹ ਤਾਂ ਅੱਗੇ ਆਉਂਦਾ
ਇੱਕ ਵੜਿੰਗ ਸਾਹਿਬ, ਇਲੀਗਲ ਵੈਪਨਸ ਵੀ ਬਹੁਤ ਵੱਧ ਗਏ ਆ।
ਹਾਂ, ਉਹ ਯਾਰ ਇਲੀਗਲ ਲੀਗਲ ਸਾਰੀਆਂ ਸਟੇਟਾਂ ਹੋਰ ਵੀ ਚੱਲ ਰਹੀਆਂ ਨਾ। ਤੁਹਾਡੇ ਨਾਲ ਹਿਮਾਚਲ ਹੈ, ਤੁਹਾਡੇ ਨਾਲ ਰਾਜਸਥਾਨ ਹੈ, ਰਾਜਸਥਾਨ ਤੁਹਾਡੇ ਨਾਲ ਵੱਡੀ ਸਟੇਟ ਹੈ।
ਬਿਲਕੁਲ।
ਤੁਹਾਡੇ ਨਾਲ ਹਰਿਆਣਾ ਹੈ।
ਹਰਿਆਣਾ।
ਸਾਡੇ ਪੰਜਾਬ 'ਚ ਹੀ ਇਹ ਕੰਮ ਹੋ ਰਿਹਾ ਹੈ।
ਲਾਅ ਐਂਡ ਆਰਡਰ
ਕਿਤੇ ਕੋਈ ਹੈਂਡ ਗ੍ਰਨੇਡ ਸਿੱਟ ਗਿਆ, ਕਿਤੇ ਕੋਈ ਮੁੰਡਾ ਮਾਰ ਗਿਆ।
ਲਾਅ ਐਂਡ ਆਰਡਰ ਬਿਲਕੁਲ ਨਹੀਂ ਹੈ।
ਗੱਲ ਇਹ ਹੈ ਜੀ, ਕੋਈ ਗੱਲ ਨਹੀਂ, ਮੈਂ ਹੁਣੇ ਤਰਨ ਤਾਰਨ ਇਲੈਕਸ਼ਨ ਸੀਗਾ ਭੈਣ ਜੀ, ਅਸੀਂ ਉੱਥੋਂ ਆਏ ਹਾਂ, ਤੁਹਾਡੇ ਨਾਲ ਹੈ। ਔਰ ਜੇ ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਆਪਦੇ ਵੱਲੋਂ, ਤੁਸੀਂ ਕੀ ਕਰਨਾ, ਅਸੀਂ ਆਪਦੇ ਵੱਲੋਂ ਐਸਐਸਪੀ ਦਾ ਘਿਰਾਓ ਕਰਾਂਗੇ ਜਾਂ ਉੱਥੇ ਬੈਠਾਂਗੇ। ਤੁਹਾਨੂੰ ਜਿੰਨਾ ਚਿਰ ਪਹਿਲਾਂ ਤੁਸੀਂ ਪਰਿਵਾਰ, ਕਿਉਂਕਿ ਮੈਂ ਇਹੋ ਜਿਹੇ ਮੌਕੇ ਤੇ ਕਿਸੇ ਪ੍ਰਕਾਰ ਦੀ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਠੀਕ ਹੈ।
ਜੱਗਾ ਜੀ ਆ ਜਾਣਗੇ ਆ ਮਣੀ ਹੈ ਇੱਥੇ ਤੁਹਾਡੇ ਕੋਲੇ, ਪਰ ਤੁਸੀਂ ਫੈਸਲਾ ਪਹਿਲਾਂ ਪਰਿਵਾਰ ਤੇ ਪਿੰਡ ਵਾਲਿਆਂ ਨੇ ਲੈਣਾ, ਕਿਉਂਕਿ ਐਵੇਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਵੀ ਸਾਡੇ ਬਲਦੀ 'ਚ ਤੇਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਕਈ ਵਾਰੀ। ਤੁਹਾਡੇ ਨਾਲ ਹੈ, ਜਿੱਥੇ ਕੋਈ ਚਾਰ ਪੈਸੇ ਵੀ ਲੱਗੇ, ਵਕੀਲ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ, ਤੁਹਾਡੀ ਲੜਾਈ ਲੜਾਂਗੇ। ਨਹੀਂ ਪੁਲਿਸ ਗ੍ਰਿਫਤਾਰ ਕਰਦੀ ਉਹਨਾਂ ਨੂੰ, ਉਹ ਵੀ ਅਸੀਂ ਲੜਾਈ ਲੜਾਂਗੇ। ਪਰ ਹੁਣ ਤੁਹਾਡਾ ਜਾਣ ਵਾਲਾ ਤਾਂ ਭਾਈ ਵਾਪਸ ਲਿਆ ਨਹੀਂ ਸਕਦਾ। ਜੇ ਉਹ ਆਉਂਦਾ ਹੋਵੇ ਤਾਂ ਅਸੀਂ ਸਾਰੇ ਜਣੇ ਸਾਰਾ ਪਿੰਡ ਵਗਾਰ ਲਈਏ, ਪਰ ਉਹ ਆਉਂਦਾ ਨਹੀਂ। ਇਹ ਫੈਸਲਾ ਪਰਿਵਾਰ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਲੈਣਾ, ਜੋ ਵੀ ਹੈਗੇ ਉਹ ਅਸੀਂ ਥੋੜੀ।
ਸਾਡੇ ਆਉਣ ਦਾ ਮਕਸਦ ਵੀ ਇਹ ਹੁੰਦਾ ਹੈ, ਤੁਸੀਂ ਲੋਕਾਂ ਨੇ ਆ ਤਾਂ ਸਾਡਾ ਇਲਾਕੇ ਨੇ, ਜਗਰਾਉਂ ਵਾਲਿਆਂ ਨੇ ਵੋਟਾਂ ਪਾਈਆਂ, ਵੈਸੇ ਵੀ ਸਾਡਾ ਫਰਜ਼ ਬਣਦਾ ਹਾਂ ਦਾ ਨਾਅਰਾ ਮਾਰਨ ਦਾ। ਫਿਰ ਪਾਰਟੀ ਹੈ, ਇੰਨੇ ਨਾਲ ਮਾੜਾ ਮੋਟਾ ਪੁਲਿਸ ਉੱਤਾ ਕਰ ਲੈਂਦੀ ਹੈ, ਮਾੜੀ ਮੋਟੀ ਸ਼ਰਮ ਆ ਜਾਂਦੀ ਹੈ। ਵੈਸੇ ਹਾਲਾਤ ਬਹੁਤ ਮਾੜੇ ਹੈ, ਮਤਲਬ ਕਿ ਜੋ ਕਹੀਏ ਓਨੇ ਹੀ ਮਾੜੇ ਹਾਲਾਤ ਹੈ। ਜੇ ਫੜ ਕੇ ਮਾਰੇ ਹੋਣ ਜਿਹੜੇ ਇਹੋ ਜਿਹੇ ਬੰਦੇ ਆ, ਪੁਲਿਸ ਮਾਰੇ, ਪੁਲਿਸ ਮਾਰੇ, ਤੇ ਫਿਰ ਇਹ ਜਿਹਾ ਕੰਮ ਹੀ ਨਾ ਚੱਲੇ, ਲੋਕਾਂ ਨੂੰ ਡਰ ਲੱਗੇ। ਆ ਦੁਬਈ ਜਾਂਦੇ ਰਹੋ, ਸਿਉਣਾ ਲਮਕੀ ਜਾਂਦਾ 25-25 ਕਿਲੋ, ਉਹਨਾਂ ਨੂੰ ਹੱਥ ਨਹੀਂ ਲਾਉਂਦਾ ਕਿਉਂਕਿ ਹੱਥ ਵੱਢਦੇ ਆ ਉਹ।
ਵੱਢਦੇ ਆ, ਹੱਥ ਵੱਢਦੇ ਆ।
ਇੱਥੇ ਜਿਹਦਾ ਜੀ ਕਰਦਾ ਮੁੰਡਾ ਮਾਰ ਦਿਓ, ਜਿਹਦਾ ਜੀ ਕਰਦਾ ਮੁੰਡਾ ਮਾਰ।
ਸਾਡੇ ਬੱਚੇ ਵੀ ਤਾਂ ਹੀ ਬਾਹਰ ਭੱਜਦੇ ਆ ਨਾ,
ਗਾਜਰਾਂ ਨੂੰ ਲੱਗ ਲੱਗਦਾ।
ਕੁੱਤੇ ਦਾ ਤਾਂ ਅਫਸੋਸ ਹੋ ਗਿਆ, ਕੁੱਤੇ ਨੂੰ ਤਾਂ ਰੋਟੀ ਪਾਣੀ ਲਾਗੇ ਪਾਉਣ ਲੱਗ ਸੀਗਾ, ਬੰਦੇ ਤਾਂ ਹੈ ਹੀ ਨਹੀਂ ਹੁਣ ਆਪਣੇ।
ਇੱਕ ਮੇਰੀ ਬੇਨਤੀ ਹੈ SHO ਸਾਹਿਬ। ਪਰਿਵਾਰ ਨੂੰ ਕਿਸੇ ਗੱਲ ਤੇ ਫੋਰਸ ਨਾ ਕਰੋ। ਅਸੀਂ ਨਹੀਂ ਇਹਨਾਂ ਨੂੰ ਕੁਝ ਕਹਿੰਦੇ ਵੀ ਇਹਨਾਂ ਨੇ ਪੋਸਟਮਾਰਟਮ ਕਰਾਉਣਾ ਹੈ, ਨਹੀਂ ਕਰਾਉਣਾ, ਅੰਤਿਮ ਸੰਸਕਾਰ ਕਦੋਂ ਕਰਨਾ ਹੈ, ਪਰ ਤੁਸੀਂ ਸੁਣੋ ਇੱਕ ਮਿੰਟ। ਤੁਸੀਂ ਫੋਰਸ ਨਾ ਕਰੋ।
Right sir, right.
ਇਹਨਾਂ ਦਾ ਮਨ ਜਦੋਂ ਕਰਦਾ ਹੈ, ਉਹਨਾਂ ਦੇ ਮੁਤਾਬਕ ਚੱਲਿਓ, ਅਸੀਂ ਇਹਨਾਂ ਦੇ ਨਾਲ। ਜੇ ਤੁਸੀਂ ਫੋਰਸ ਕਰੋਗੇ ਤਾਂ ਫਿਰ ਅਸੀਂ ਤੁਹਾਡੇ 100% ਖਿਲਾਫ।
ਸਰ, ਸਾਨੂੰ ਵੀ ਪਰਿਵਾਰ ਨਾਲ ਬਹੁਤ ਹਮਦਰਦੀ ਹੈ, ਕਿਉਂਕਿ ਜੇ ਕਿਸੇ ਦਾ ਬੱਚਾ ਜਵਾਨ ਚਲਿਆ ਜਾਵੇ, ਕੱਲਾ ਕੱਲਾ ਬੇਟਾ ਸੀਗਾ ਸਰ, ਅਸੀਂ
ਨਹੀਂ, ਮੈਂ ਨਹੀਂ ਕਹਿੰਦਾ ਵੀ ਨਹੀਂ, I can understand, ਹੀਰਾ ਜੀ।
ਮੋੜਿਆ ਨਹੀਂ ਜਾ ਸਕਦਾ ਸਰ, ਪਰ ਫਿਰ ਵੀ ਅਸੀਂ ਪਰਿਵਾਰ ਦੇ ਨਾਲ ਆ, ਸਾਡੇ ਆਫੀਸਰ ਸਾਹਿਬਾਨ ਨਾਲ ਨੇ।
ਅਗਲਿਆਂ ਦੇ ਜਿਵੇਂ ਮਨ ਨੂੰ, ਕਿਉਂਕਿ ਹੁਣ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਕਲੇਜੇ 'ਚ ਜਿਵੇਂ ਮਾੜੀ ਮੋਟੀ ਸ਼ਾਂਤੀ ਮਿਲਦੀ ਹੈ, ਉਹਨਾਂ ਨੂੰ ਉਵੇਂ ਕਰ ਲੈਣ ਦਿਓ।
ਰਾਈਟ ਸਰ। Right sir.
ਬਿਲਕੁਲ ਅਸੀਂ ਵੀ ਨਹੀਂ ਇਸ ਗੱਲ 'ਚ ਇੰਟਰਫੇਰੈਂਸ ਕਰਦੇ ਅਸੀਂ, ਕਿਉਂਕਿ ਇੱਕ ਤਾਂ ਅਗਲੇ ਦੇ ਘਰੇ ਨੌਜਵਾਨ ਮੁੰਡੇ ਦੀ ਲਾਸ਼ ਪਈ ਹੈ, ਉੱਤੇ ਰਾਜਨੀਤੀ ਕਰੀਏ ਵੀ ਆਹ ਕਰੋ, ਬਿਲਕੁਲ ਨਹੀਂ ਬਾਈ ਜੀ, ਆਪਦੀ ਮਰਜ਼ੀ ਕਰਨੀ ਹੈ। ਸਾਡੀ ਬਿਲਕੁਲ ਨਹੀਂ ਇਸ ਗੱਲ 'ਚ ਤੁਹਾਨੂੰ ਰਾਏ ਕੋਈ, ਪਿੰਡ ਵਾਲੇ ਰਾਏ ਲਓ, ਆਪ ਲਓ। ਹਾਂ, ਅਸੀਂ ਪਰ ਤੁਹਾਡੇ ਨਾਲ ਖੜੇ ਹਾਂ ਜਿਹੜਾ ਤੁਹਾਡਾ ਫੈਸਲਾ ਹੋਊਗਾ। ਇਹ ਨਾ ਸਮਝੋ ਵੀ ਅਸੀਂ ਇਕੱਲੇ ਹਾਂ। ਪੂਰਾ ਜਗਰਾਉਂ, ਪੂਰੇ ਪੰਜਾਬ ਦੇ ਲੋਕ, ਜੱਗਾ, ਮਨੀ, ਇਹ ਸਾਰੇ ਅਸੀਂ ਤੁਹਾਡੇ ਨਾਲ ਖੜਾਂਗੇ। ਇਕੱਲੇ ਨਹੀਂ ਮਹਿਸੂਸ ਕਰਨਾ, ਜਿੰਨੇ ਜੋਗਰੇ ਅਸੀਂ ਤੁਹਾਡੇ ਨਾਲ ਖੜ੍ਹੇ। ਤੇ ਤਕੜੇ ਰਹੋ। ਓ ਮੇਰੇ ਮਾਲਕਾ, ਕਿਵੇਂ ਸਮਝਾਈਏ ਇਸ ਮਾਂ ਨੂੰ ਵਿਚਾਰੀ ਨੂੰ, ਪਾਗਲ ਹੋ ਜੂਗੀ ਇਹ।
ਰਹਿੰਦੀ ਵੀ ਬਿਮਾਰ ਆ।
ਕਿਵੇਂ ਸਮਝੂਗੀ?
ਬਿਮਾਰ ਰਹਿੰਦੀ, ਰੋਟੀ ਪਕਾ ਲੈਂਦੀ ਆ, ਪੈ ਗਈ ਬਸ, ਦਵਾਈ ਬੂਟੀ ਲਿਆ ਦਿੰਦਾ ਸੀ।
ਇੱਥੇ ਜਿਹੜਾ
ਪੁੱਤ, ਮੈਂ ਤੇਰੇ ਨਾਲ ਹੀ ਤੁਰੀ ਫਿਰਦੀ ਸੀ।
ਵੀਰੇ। ਸੰਦੀਪ ਜੀ, ਉਧਰ ਵੇਖਿਓ, ਅੰਦਰ ਵੇਖੋ ਬਈ, ਆ ਕੈਮਰੇ ਵਾਲੇ ਤੁਸੀਂ, ਉਹ ਕਿੱਡੀਆਂ ਕਿੱਡੀਆਂ ਸ਼ੀਲਡਾਂ ਮੁੰਡੇ ਨੇ ਜਿੱਤੀਆਂ।